ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰ ਹਵਾਈ ਅੱਡਾ ਰਾਜਾਸਾਂਸੀ ਸਮੇਤ ਜਿਹੜੇ ਕਿ ਮੋਹਾਲੀ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਸਮੇਤ ਸਾਰੇ ਜਿੰਨੀਆਂ ਵੀ ਸਿਵਲ ਉ- ਸਿਵਲ ਉਡਾਣਾਂ ਨੇ, ਉਹਨਾਂ ਤੋਂ ਸ਼ੁਰੂ ਕਰ ਦਿੱਤੀਆਂ ਨੇ। ਜਾਣਕਾਰੀ ਅਨੁਸਾਰ ਯੁੱਧ ਦੇ ਹਾਲਾਤ ਨੂੰ ਧਿਆਨ ਨੂੰ ਰੱਖਦੇ ਹੋਏ ਸੱਤ ਮਈ ਤੋਂ ਇਹਨਾਂ ਹਵਾਈ ਅੱਡਿਆਂ ਨੂੰ ਬੰਦ ਕਰ ਦਿੱਤਾ ਸੀ- ਗਿਆ ਸੀਗਾ ਅਤੇ ਇਹ ਜਾਣਕਾਰੀ ਆਉਣ ਦੇ ਨਾਲ ਜਿਹੜੀਆਂ ਕਿ ਅੱਜ ਮ- ਫਿਰ ਉਡਾਣਾਂ ਜਿਹੜੀਆਂ ਨੇ ਮੁੜ ਬਹਾਲ ਕਰ ਦਿੱਤੀਆਂ ਗਈਆਂ ਨੇ, ਇਸ ਦੀ ਪੁਸ਼ਟੀ ਹੋ ਗਈ ਹੈ। ਇਸ ਸੰਬੰਧੀ airport ਅਥਾਰਟੀ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਬੱਤੀ ਉਡਾਣਾਂ ਹਵਾਈ ਉਡਾਣਾਂ ਜਿਹੜੀਆਂ ਸਨ ਪੰਦਰਾਂ ਮਈ ਨੂੰ, ਜੋ ਕਿ ਸਾਢੇ ਪੰਜ ਵਜੇ ਤੱਕ ਸਿਵ- ਸਿਵਲ ਜਿਹੜੇ ਅ, ਜਹਾਜ਼ ਨੇ ਜਿੰਨੇ ਵੀ, ਉਹਨਾਂ ਦੀ ਅ- ਸੰਚਾਲਨ ਜਿਹੜਾ ਅਸਥਾਈ ਤੌਰ ਤੇ ਬੰਦ ਸੀ, ਹੁਣ ਤੁਰੰਤ ਪ- ਪ੍ਰਭਾਵ ਨਾਲ ਸਿਵਲ ਜਹਾਜ਼ਾਂ ਦੇ ਸੰਚਾਲਨ ਲਈ ਉਪਲਬਧ ਨੇ। ਯਾਤਰੀਆਂ ਨੂੰ ਸਿਫਾਰਸ਼ ਹੈ ਕਿ ਉਹ ਏਅਰਲਾਈਨਾਂ ਨਾਲ ਸਿੱਧੇ ਤੌਰ ਤੇ ਜਿਹੜੀ ਉਹ ਆਪਣੀਆਂ ਆਪਣੇ ਸਿੱਧੇ ਤੌਰ ਤੇ ਉਹਨਾਂ ਦੇ ਨਾਲ ਸੰਪਰਕ ਕਰਨ। ਇਹ ਜਾ ਦੱਸਿਆ ਜਾ ਤਸਵੀਰਾਂ ਵਿਖਾਈਆਂ ਜਾ ਰਹੀਆਂ ਨੇ ਅੰਮ੍ਰਿਤਸਰ ਹਵਾਈ ਅੱਡੇ ਦੀਆਂ, ਜਿੱਥੇ ਕਿ ਸੀ I S F ਦੀ ਸੁਰੱਖਿਆ ਫੋਰਸ ਜਿਹੜੇ ਤਾਇਨਾਤ ਨੇ, ਉਹਨਾਂ ਵੱਲੋਂ ਪੁ- ਆਉਣ ਜਾਣ ਵਾਲੇ ਜਿੰਨੇ ਵੀ ਰਾਹਗੀਰ ਨੇ ਜਿਹੜੇ ਹਵਾਈ ਅੱਡੇ ਦੇ ਅੰਦਰ ਪ੍ਰਵੇਸ਼ ਕਰ ਰਹੇ ਨੇ, ਉਹਨਾਂ ਦੇ ਬਿਲਕੁਲ ਉਹਨਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਬੜੇ ਸੁਰੱਖਿਆ ਪ੍ਰਬੰਧ ਕੀਤੇ ਨੇ। ਬੀਤੇ ਕੱਲ੍ਹ ਅੰਮ੍ਰਿਤਸਰ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਜਿਹੜੇ ਸਨ ਇੱਥੇ ਮੌਜੂਦ ਸਨ ਤੇ ਔਜਲਾ ਸਾਹਿਬ ਵੱਲੋਂ ਵੀ ਸ- ਹਵਾਈ ਅੱਡੇ ਦੇ ਡਾਇਰੈਕਟਰ ਅਤੇ ਸੀ I S F ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਇੱਕ ਮੀਟਿੰਗ ਕੀਤੀ ਗਈ ਸੀ। ਮੀਟਿੰਗ ਕਰਕੇ ਜਿਹੜੇ ਜਿੰਨੇ ਹਵਾਈ ਅੱਡੇ ਦੇ ਪੁਖਤਾ ਪ੍ਰਬੰਧ ਸਨ, ਜਿਵੇਂ ਕਿ ਹਾਲਾਤਾਂ ਦੇ ਨਾਲ ਨਜਿੱਠਣ ਵਾਲੇ ਜਿੰਨੇ ਵੀ ਪੁਖਤਾ ਪ੍ਰਬੰਧ ਸਨ, ਉਹਨਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ। ਹੁਣ ਇੱਕ ਵੇਖਣ ਯੋਗ ਗੱਲ ਹੈ ਕਿ ਜਿਵੇਂ ਸੀ I S F ਦੇ ਸੁਰੱਖਿਆ ਫੋਰਸ ਜਿਹੜੇ ਜਵਾਨ ਨੇ, ਉਹ ਭਾਵੇਂ ਵਰਦੀ ਦੇ ਵਿੱਚ ਇੱਕ ਨੌਜਵਾਨ ਆਇਆ ਹੈ, ਉਸ ਦੀ ਵੀ ਜਾਂਚ ਪੜਤਾਲ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਉਹਨਾਂ ਵੱਲੋਂ ਉਹਨਾਂ ਦੇ I card ਵੇਖ ਵੇਖੇ ਜਾ ਰਹੇ ਨੇ। ਇੱਥੇ ਜਾਣਕਾਰੀ ਲਈ ਸਾਂਝੀ ਕਰਦੇ ਦੱਸ ਦਈਏ ਕਿ ਡਾਇਰੈਕਟਰ ਸਾਹਿਬ ਦੇ ਨਾਲ ਹੁਣੇ-ਹੁਣੇ ਗੱਲ ਹੋਈ ਸੀ। ਉਹਨਾਂ ਦਾ ਕਹਿਣਾ ਸੀ ਕਿ ਹਵਾਈ ਅੱਡੇ ਨੂੰ ਖੋਲ੍ਹ ਦਿੱਤਾ ਗਿਆ ਏ, ਪਰ ਉਨਾ ਚਿਰ ਜਿੰਨਾ ਚਿਰ ਇੱਥੇ ਹਵਾਈ ਉਡਾਣਾਂ ਅ- ਉਤਰਦੀਆਂ ਨਹੀਂ ਆ ਜਾਂ ਇੱਥੋਂ ਜਾਂਦੀਆਂ ਨਹੀਂ, ਉਨਾ ਚਿਰ ਆਮ ਲੋਕਾਂ ਦੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਹਵਾਈ ਅੱਡੇ ਦੇ ਉੱਤੇ ਜਦੋਂ ਉਡਾਣਾਂ ਆਉਣਗੀਆਂ ਜਾਂ ਇੱਥੋਂ ਰਵਾਨਾ ਹੋਣਗੀਆਂ, ਉਸ ਦੇ ਆਉਣ ਦੇ ਨਾਲ ਹੀ ਇੱਥੇ ਜਿੰਨੇ ਵੀ ਯਾਤਰੀ ਅੰਦਰ ਪ੍ਰਵੇਸ਼ ਕਰ ਸਕਦੇ ਨੇ ਅਤੇ ਯਾਤਰੀਆਂ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਉਹਨਾਂ ਨੂੰ ਲੈਣ ਆਉਣ ਵਾਲੇ ਜਾਂ ਛੱਡਣ ਆਉਣ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹ ਵੀ ਅੰਦਰ ਆ ਸਕਦੇ ਨੇ। ਫਿਲਹਾਲ ਅਜੇ ਕੋਈ ਉਡਾਣ ਆਈ ਨਹੀਂ ਹੈ, ਕਿਉਂਕਿ ਉਡਾ ਇਹਨਾਂ ਨੇ ਏਅਰਲਾਈਨਾਂ ਨੂੰ ਵੀ ਸੂਚਿਤ ਕਰ ਦਿੱਤਾ। ਏਅਰ ਫੋ ਜਿਹੜੀ ਏਅਰ ਏਅਰ ਇੰਡੀਆ ਅਥਾਰਟੀ ਹੈ, air of Air India of authority ਜਿਹੜੀ ਹੈ, ਉਹਨਾਂ ਨੇ ਸਾਰੀਆਂ ਉਡਾਣਾਂ ਨੂੰ ਜਾਣਕਾਰੀ, ਹਵਾਈ ਐਲਾਨ ਜਿਹੜੀਆਂ ਏਅਰਲਾਈਨਾਂ ਨੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਉਸ ਤੁਸੀਂ ਮੁੜ ਆਪਣੀਆਂ ਜਿਹੜੀਆਂ।
ਉਡਾਣਾਂ ਬਹਾਲ ਹੋ ਗਈਆਂ ਨੇ ਤੇ ਆਪਣੀਆਂ ਚਾਲੂ ਕਰਕੇ ਹਵਾਈ ਅੱਡਿਆਂ ਤੇ ਉਤਾਰ ਸਕਦੇ ਹੋ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦਾ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ, ਇੱਥੇ ਇੱਕ ਏਅਰ ਫੋਰਸ ਦੀ ਗੱਡੀ ਆਈ ਹੈ, ਜਿਹੜੀ ਕਿ ਹਵਾਈ ਅੱਡੇ ਦੇ ਅੰਦਰ ਏਅਰ ਫੋਰਸ ਦਾ ਵੀ ਇੱਕ ਵੱਖਰਾ ਅੱਡਾ ਬਣਿਆ ਹੋਇਆ ਤੇ ਭਾਵੇਂ ਉਹ ਗੱਡੀ ਏਅਰ ਫੋਰਸ ਦੀ ਹੈ, ਇੱਥੇ ਸੁਰੱਖਿਆ ਜਵਾਨ ਜਿਹੜੇ ਸੀ I S F ਦੇ ਨੇ, ਵੇਖ ਤਸਵੀਰਾਂ ਤੁਹਾਨੂੰ ਦਿਖ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵੇਖ ਉਸ ਡਰਾਈਵਰ ਦਾ, ਜਿਹੜਾ ਗੱਡੀ ਦਾ ਡਰਾਈਵਰ ਹੈ, ਉਹਦਾ I card check ਕੀਤਾ ਜਾ ਰਿਹਾ ਹੈ ਤਾਂ ਕਿ ਉਹ ਗੱਡੀ ਜਿਹੜੀ ਹੈ ਇਹ ਉਸ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਇਹ ਗੱਡੀ ਜਿਹੜੀ ਹੈ ਇਹ ਏਅਰ ਫੋਰਸ ਦੀ। ਇਹਦੇ ਮਗਰਲੇ ਪਾਸੇ ਵੀ ਜਿਹੜੇ ਜਵਾਨ ਬੈਠੇ ਹੋਏ ਨੇ, ਮੈਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਦੇ ਗੱਡੀ ਦੇ ਮਗਰਲੇ ਬੰਨੇ ਵੀ ਗੱਡੀ ਖੜੇ ਤਸਵੀਰਾਂ ਵਿਖਾਈਆਂ ਜਾਣ, ਕਿਉਂਕਿ ਇਸ ਗੱਡੀ ਦੇ ਮਗਰਲੇ ਬੰਨੇ ਵੀ ਪਿਛਲੇ ਪਾਸੇ ਵੀ ਜਵਾਨ ਏਅਰ ਫੋਰਸ ਦੇ ਬੈਠੇ ਹੋਏ ਨੇ। ਉਹਨਾਂ ਜਵਾਨਾਂ ਨੂੰ ਜਿਹੜੀ ਉਹ ਭਾਵੇਂ ਵਰਦੀ ਦੇ ਵਿੱਚ ਨੇ, ਉਹਨਾਂ ਦੇ ਵੀ I card ਵੇਖੇ ਜਾ ਰਹੇ ਨੇ। ਉਹ ਆਪੋ ਆਪਣੇ I card ਵਿਖਾ ਰਹੇ ਨੇ ਕਿ ਅਸੀਂ ਏਅਰ ਫੋਰਸ ਦੇ ਕਰਮਚਾਰੀ ਹਾਂ, ਕਿਉਂਕਿ ਜਿੰਨਾ ਚਿਰ ਉਹ I card ਤੋਂ ਉਹਨਾਂ ਦੀ ਪੁਖਤਾ ਜਿਹੜੀ ਛਾਣਬੀਣ ਨਹੀਂ ਕੀਤੀ ਜਾਂਦੀ, ਭਾਵੇਂ ਉਹ ਵਰਦੀ ਦੇ ਵਿੱਚ ਨੇ, ਭਾਵੇਂ ਗੱਡੀ ਵੀ ਸਰਕਾਰੀ ਹੈ, ਓਨਾ ਚਿਰ ਕਿਸੇ ਨੂੰ ਅੰਦਰ ਨਹੀਂ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ। ਸਿਵਲ ਸਿਵਲ ਜਿਹੜੇ ਕਰਮਚਾਰੀ ਜਿਹੜੇ ਅੰਦਰ ਜਾਂਦੇ ਨੇ, ਉਹਨਾਂ ਦੇ ਵੀ ਆਇਡੈਂਟੀ ਕਾਰਡ ਵੇਖ ਕੇ ਉਹਨਾਂ ਦੀ ਪੜਤਾਲ ਕਰਕੇ ਫਿਰ ਹੀ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਕਿਉਂਕਿ ਭਾਵੇਂ ਹਵਾਈ ਅੱਡਾ ਮੁੜ ਦੁਬਾਰਾ ਖੁੱਲ੍ਹ ਗਿਆ ਹੈ ਤੇ ਖੁੱਲ੍ਹਣ ਦੇ ਬਾਵਜੂਦ ਵੀ ਜਿਹੜੇ ਅੰਦਰ ਜਾਣ ਲਈ ਇੱਕ ਸਵਾਗਤੀ ਗੇਟ ਗ- ਬਣਿਆ ਹੋਇਆ ਹੈ, ਜਿੱਥੇ ਕਿ ਸੀ I S F ਦੇ ਸੁਰੱਖਿਆ ਜਵਾਨ ਤਾਇਨਾਤ ਨੇ। ਇਹ ਪੁਲਿਸ ਅਧਿਕਾਰੀ ਦੀ ਗੱਡੀ ਸੀ, ਉਸ ਦੇ ਵੀ ਕਾਗਜ਼ ਚੈੱਕ ਕੀਤੇ ਨੇ। ਹੁਣ ਆ ਸੀ I S F ਦੇ ਜਵਾਨ ਨੇ ਜਿਹੜੇ, ਉਹ ਵੀ ਇਸੇ ਤਰ੍ਹਾਂ ਹੀ ਹੁਣ ਜਿਵੇਂ ਮੋਟਰਸਾਈਕਲ ਤੇ ਆਏ ਨੇ, ਇਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਣਾ ਚਾਹੁੰਦਾ ਹਾਂ ਕਿ ਇਹ ਹਵਾਈ ਅੱਡੇ ਦੇ ਅੰਦਰ ਇੱਕ ਗੁਰਦੁਆਰਾ ਗੁਰਦੁਆਰਾ ਸੰਤਸਰ ਸਾਹਿਬ ਸਥਿਤ ਹੈ, ਜਿੱਥੇ ਕਿ ਬਾਬਾ ਜਵੰਦ ਸਿੰਘ ਜੀ ਜਿਨ੍ਹਾਂ ਦਾ ਤਪ ਅਸਥਾਨ ਬਣਿਆ ਹੋਇਆ ਹੈ। ਉਸ ਗੁਰਦੁਆਰੇ ਨੂੰ ਵੀ ਉਸ ਦਿਨ ਤੋਂ ਮੁੜ ਬੰਦ ਕਰ ਕੀਤਾ ਗਿਆ ਸੀ ਤੇ ਜਿਹੜੇ ਸ਼ਰਧਾਲੂ ਸਨ ਅੰਮ੍ਰਿਤ ਵੇਲੇ ਇੱਥੇ ਐਤਵਾਰ ਨੂੰ ਜਿਹੜੇ ਅਖੰਡ ਪਾਠ ਸਾਹਿਬ ਬੁੱਕ ਹੋਏ ਹੁੰਦੇ ਨੇ, ਸ਼ੁੱਕਰਵਾਰ ਆਰੰਭ ਕਰਕੇ ਐਤਵਾਰ ਉਹ ਉਹਨਾਂ ਦਾ ਭੋਗ ਪਾਇਆ ਜਾਂਦਾ ਹੈ ਤੇ ਉਹ ਵੀ ਕੈਂਸਲ ਕਰ ਦਿੱਤੇ ਗਏ ਸਨ। ਪਰ ਉਹ ਜਿਹੜੇ ਲੋਕ ਸਨ ਜਿਨ੍ਹਾਂ ਦੇ ਅਖੰਡ ਪਾਠ ਸਨ, ਉਹਨਾਂ ਨੇ ਵੀ ਇੱਥੇ ਆ ਕੇ ਮੱਥਾ ਟੇਕਣ ਦੀ, ਨਤਮਸਤਕ ਹੋਣ ਦੀ ਜਿਹੜੀ ਆਪਣੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪਹਿਲੇ ਪਿਛਲੇ ਪਹਿਰਾ ਜਿਹੜਾ ਟੀ ਪੁਆਇੰਟ 'ਤੇ ਉੱਥੋਂ ਹੀ ਪੁਲਿਸ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ ਉਹ ਤਾਇਨਾਤ ਸਨ ਤੇ ਉਹਨਾਂ ਨੂੰ ਉੱਥੋਂ ਹੀ ਮੁੜ ਦਿੱਤਾ ਮੋੜ ਦਿੱਤਾ ਗਿਆ ਸੀ ਵਾਪਸ, ਪਰ ਉਹ ਬੜੇ ਦੁਖੀ ਹਿਰਦੇ ਦੇ ਨਾਲ ਉੱਥੋਂ ਵਾਪਸ ਗਏ ਸਨ। ਸਿੱਧੀਆਂ ਤਸਵੀਰਾਂ ਨੇ ਅੰਮ੍ਰਿਤਸਰ ਹਵਾਈ ਅੱਡੇ ਦੀਆਂ, ਜਿੱਥੇ ਜਵਾਨ ਤਾਇਨਾਤ ਨੇ। ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਹਵਾਈ ਅੱਡੇ ਦੇ ਅੰਦਰ ਇੱਕ ਪਾਰਕਿੰਗ ਬਣੀ ਹੋਈ ਹੈ ਤੇ ਉਸ ਪਾਰਕਿੰਗ ਦੇ ਵਿੱਚ ਤੀਹ ਮੈਂਬਰਾਂ ਦਾ ਸਟਾਫ ਹੈ, ਜਿੱਥੇ ਕਿ ਅੱਜ ਜਿਹੜੇ ਡਾਇਰੈਕਟਰ ਨੇ, ਉਹਨਾਂ ਵੱਲੋਂ ਉਹਨਾਂ ਨੂੰ ਸੂਚਿਤ ਕੀਤਾ ਹੈ ਕਾਰ ਪਾਰਕਿੰਗ ਨੂੰ ਕਿ ਆਪਣਾ ਤੁਸੀਂ ਸਟਾਫ ਜਿਹੜਾ ਹੈ ਬਿਲਕੁਲ ਤਿਆਰ ਰੱਖੋ, ਸਾਰੇ ਸਟਾਫ ਦੇ ਜਿੰਨੇ ਵੀ ਕਰਮਚਾਰੀ ਮੈਂਬਰ ਨੇ ਉਹਨਾਂ ਨੂੰ ਹਵਾਈ ਅੱਡੇ ਤੇ ਬੁਲਾਇਆ ਜਾਵੇ, ਕਿਉਂਕਿ ਕਿਸੇ ਵੇਲੇ ਵੀ ਫਲਾਈਟ ਆ ਸਕਦੀ ਹੈ ਤੇ ਗੱਡੀਆਂ ਮੁੜ ਦੁਬਾਰਾ ਕਾਰ ਪਾਰਕਿੰਗ ਵਿੱਚ ਲੱਗ ਸਕਦੀਆਂ ਨੇ। ਇਸ ਤੋਂ ਪਹਿਲਾਂ ਕਾਰ ਪਾਰਕਿੰਗ ਦੀ ਗੱਲ ਕਰੀਏ ਤੇ ਕੁਝ ਗੱਡੀਆਂ ਕਾਰਾਂ ਉੱਥੇ ਲੱਗੀਆਂ ਸਨ। ਜਦੋਂ airport ਨੂੰ ਬੰਦ ਕਰਨ ਦਾ ਸੱਦਾ ਆਇਆ ਸੀਗਾ ਤੇ ਉਸ ਸਮੇਂ ਜਿਹੜੇ ਲੋਕ ਇੱਥੋਂ ਵਪਾਰੀ ਨੇ, ਬਿਜ਼ਨਸਮੈਨ ਨੇ ਜਾਂ ਹੋਰ ਗੁਰਧਾਮਾਂ ਲਈ ਦਰਸ਼ਨ ਕਰਨ ਜਾਂਦੇ ਨੇ, ਉਹ ਹਵਾਈ ਅੱਡੇ ਤੇ ਕਾਰਾਂ ਹੀ ਦੋ ਤਿੰਨ ਤਿੰਨ ਦਿਨ ਵਾਸਤੇ ਲਾ ਕੇ ਜਾਂਦੇ ਨੇ ਤੇ ਉਹੀ ਕਾਰਾਂ ਹਵਾਈ ਅੱਡੇ ਦੀ ਕਾਰ ਪਾਰਕਿੰਗ ਵਿੱਚ ਲੱਗੀਆਂ ਹੋਈਆਂ ਸਨ, ਕਿਉਂਕਿ ਜਿਹੜੇ ਸਟਾਫ ਦੇ ਮੈਂਬਰ ਨੇ ਉਹਨਾਂ ਨੂੰ ਦੋ ਸਵੇਰੇ ਤੇ ਦੋ ਸ਼ਾਮ ਨੂੰ ਕਰ ਦਿੱਤਾ ਗਿਆ ਸੀ, ਬਾਕੀਆਂ ਨੂੰ ਆਰਾਮ ਦੇ ਦਿੱਤਾ ਗਿਆ, ਰੈਸਟ ਦਿੱਤੀ ਗਈ ਸੀ। ਇਸੇ ਤਰ੍ਹਾਂ ਹੀ ਇਲੈਕਟ੍ਰੀਸ਼ਨ ਵਿਭਾਗ ਆ, ਦੂਸਰੇ ਸਫਾਈ ਸੇਵਕ ਨੇ, ਉਹਨਾਂ ਦੀ ਵੀ ਕਟੌਤੀ ਕਰਕੇ ਤੇ ਉਹਨਾਂ ਨੂੰ ਵੀ ਹਵਾਈ ਅੱਡੇ ਦੇ ਅੰਦਰ ਜਾਣ ਲਈ ਥੋ ਬਾਕੀ ਛੱਡ ਕੇ ਕੁਛ ਨੂੰ ਆਰਾਮ ਦੇ ਕੇ ਬਾਕੀਆਂ ਨੂੰ ਹੀ ਸੱਦਿਆ ਜਾ ਰਿਹਾ ਸੀ। ਇਸੇ ਤਰ੍ਹਾਂ ਹੀ ਹਵਾਈ ਅੱਡੇ 'ਤੇ ਹੁਣ ਮੁੜ ਖੁਸ਼ਹਾਲੀ ਹੋ ਗਈ ਹੈ ਤੇ ਚਹਿਲ ਪਹਿਲ ਹੋ ਗਈ। ਹੁਣ ਗੱਡੀਆਂ ਜਿਹੜੀਆਂ ਆਉਣੀਆਂ ਬੰਦ ਹੋ ਗਈਆਂ ਨੇ।